एसवाईएल ਦਾ ਹੱਲ ਕੀ ਗੁਪਤ ਸਮਝੋਤੇ ਰਹੀ ਨਿਕਲ ਗਿਆ ਕੀ एसवाईएल ਦੇ ਮੁੱਦੇ ਤੇ ਪੰਜਾਬ ਹਰਿਆਣਾ ਵਿਚਾਲੇ ਕੋਈ ਗੁਪਤ ਸਮਝੌਤਾ ਹੋ ਗਿਆ ਇੱਕ ਬੁਨਿਆਦੀ ਹੱਕ ਦਾ ਮਸਲਾ ਸੰਵਿਧਾਨਕ ਮਸਲਾ ਔਰ ਜਿਹਦੇ ਵਿੱਚ ਕੇਂਦਰ ਨੇ ਜ਼ਿਆਦਾ ਨਕਾਰਾਤਮਕ ਰੋਲ ਨਿਭਾਇਆ ਚੰਡੀਗੜ੍ਹ ਦਾ ਮਸਲਾ ਪੰਜਾਬੀ ਬੋਲ ਦੇ ਖਿੱਤਿਆਂ ਦਾ ਮਸਲਾ ਪਾਣੀਆਂ ਦਾ ਮਸਲਾ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਜਦੋਂ ਬੈਠਦੀਆਂ ਸੀ ਆਪਸ ਵਿੱਚ ਬੈਠ ਕਰਨਾ ਜਾ ਕੇਂਦਰ ਵਿੱਚ ਕੋਈ ਰੋਲ ਨਿਭਾਉਂਦਾ ਸੀ ਤਾਂ ਹਰਿਆਣਾ ਤੇ ਪੰਜਾਬ ਆਪੋ ਆਪਣੀ ਸਟੈਂਡ ਤੇ ਖੜੇ ਰਹਿੰਦੇ ਸੀ ਹਰਿਆਣਾ ਕਹਿੰਦਾ ਪਾਣੀ ਲੈਣਾ ਪੰਜਾਬ ਕਹਿੰਦਾ ਦੇਣ ਲਈ ਵਾਧੂ ਹੈ ਨਹੀਂ ਮਾਮਲਾ ਅਦਾਲਤ ਤੱਕ ਗਿਆ ਅਦਾਲਤ ਕਹਿੰਦੀ ਨਹਿਰ ਬਣਾਓ ਪੰਜਾਬ ਕਹਿੰਦਾ ਨਹਿਰ ਬਣਾ ਕੇ ਕੀ ਕਰਾਂਗੇ ਜਦੋਂ ਛੱਡਣਾ ਨਹੀਂ ਪਾਣੀਆਂ ਨਹੀਂ ਯਾਦ ਦੀ ਬੈਠਕ 'ਚ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਕਹਿੰਦੇ ਕਿ ਪਹਿਲਾਂ ਪਾਣੀਆਂ ਦਾ ਹੱਲ ਕਰ ਲਈਏ ਨਹਿਰ ਵੀ ਬਣਾ ਲਾਂਗੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕੀ ਅਸੀਂ ਤਾਂ ਦੁਸ਼ਮਣ ਨੂੰ ਵੀ ਪਾਣੀ ਪਿਲਾ ਦਿੰਨੇ ਹਾਂ ਹਰਿਆਣਾ ਦੁਸ਼ਮਣ ਨੇ ਐਵੇਂ ਪੰਜਾਬ ਪਾਣੀ ਨਹੀਂ ਦੇਈ ਜਾਂ ਪਾਣੀ ਦੇਣ ਦਾ ਕੋਈ ਫਾਰਮੂਲਾ ਕੱਢਿਆ ਜਾ ਰਿਹਾ ਜਾਂ ਜਿਹੜੀ ਗੱਲ ਭਗਵੰਤ ਮਾਨ ਲਗਾਤਾਰ ਕਰਦੇ ਆ ਰਹੇ ਨੇ ਜੀ ਪਾਕਿਸਤਾਨ ਵਾਲਾ ਮੋਰ ਲਿਆਓ ਜੀ ਨਹਿਰ ਕੱਢ ਲਿਓ ਜੀ ਜਿੰਨਾ ਮਰਜ਼ੀ ਲੈ ਜਿਓ ਜੀ ਫਿਰ ਹੌਸਲੇ ਉੱਤੇ ਕੋਈ ਅੱਗੇ ਵਧਣ ਦੀ ਤਿਆਰੀ ਹੈ ਐਂਸਟਰ ਗੋਲਡੀ ਬਰਾਡ ਦੇ ਮਾਪਿਆਂ ਨੂੰ ਚੱਕਣ ਦੀ ਖਬਰ ਨਹੀਂ ਕਾਫੀ ਸੁਰੱਖਿਅਤ ਹਮਤੋਂ ਕਰਤੌਰ ਤੇ ਪੋਰਟ ਹੈਕੇ ਗੈਂਗਸਟਰ ਸਿੰਦਰਜੀਤ ਸਿੰਘ ਕੋਲਡੀ ਬਰਾੜ ਉਹਦੇ ਮਾਪਿਆਂ ਨੂੰ ਸ੍ਰੀ ਮੁਕਤਸਰ ਸਾਹਿਬ ਜਿਲ੍ਹਾ ਪੁਲਿਸ ਨੇ ਜਬਰਨ ਬਸੂਲੀ ਦੇ 2024 ਦੇ ਇੱਕ ਮਾਮਲੇ 'ਚ ਅੱਜ ਗ੍ਰਿਫਤਾਰ ਕੀਤਾ। ਕੰਮ ਦੀ ਇਹ ਗ੍ਰਿਫਤਾਰੀਆਂ ਸੂਬਾ ਪੁਲਿਸ ਵੱਲੋਂ ਗੈਂਗਸਟਰਾਂ ਤੇ ਉਹਨਾਂ ਦੇ ਨੈੱਟਵਰਕ ਨੂੰ ਤੋੜਨ ਲਈ ਜੁੜੀ ਤੇਜ਼ੀ ਅਪਣਾਈ ਗਈ ਹੈ ਉਹਦੇ ਫੈਕਟ ਵੀ ਕਰਦੇ। ਇਹ ਬਿਲਕੁਲ ਹੀ ਕੋਲਡੀ ਬਰਾੜ ਦੇ ਬਾਪੂ ਨੂੰ ਤੇ ਬੇਬੇ ਨੂੰ ਅੰਮ੍ਰਿਤਸਰ ਤੋਂ ਉਦੇ ਕਰਨਪਿੰਡ ਦੇ ਇੱਕ ਬਸਨੀਕ ਦੇ ਬਿਆਨ ਦੇ ਆਧਾਰ ਤੇ ਜਬਰਨ ਮਸੂਲੀ ਦੇ ਮਾਮਲੇ ਚ ਗਿਰ ਕਰਦੇ ਹਨ ਇਹਨਾਂ ਗਲਤ ਅਨਸਰ ਸ਼ਰਾਪਤੀ ਅਨਸਰ ਲੁੱਟਕੋ ਕਰਨ ਵਾਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਕਾਨੂੰਨੀ ਕਾਰਵਾਈ ਦੇ ਤਹਿਤ ਅਦਾਲਤੀ ਪ੍ਰਕਿਰਿਆ ਚੱਲਦੀ ਰਹੇ ਜੇ ਪੁਲਸੀ ਫੈਸਲੇ ਕਰਨ ਲੱਗ ਜੂਗੀ ਹੈਨਾ ਪੁਲਸੀ ਅਦਾਲਤ ਬਣ ਜੂਗੀ ਪੁਲਸੀ ਗੈਂਗਸਟਰ ਮੰਗ ਵਾਂਗ ਬਿਆ ਕਰਨ ਲੱਗ ਜੂਗੀ ਫਿਰ ਪੰਜਾਬ ਦੇ ਮਾਹੌਲ ਨੂੰ ਲੈ ਕੇ ਡਬਲ ਨਿਆਂ ਦੀ ਸਰਕਾਰ ਵਾਲੇ ਦਮ ਪਰਣ ਵਾਲੇ ਭਾਰਤੀ ਜਨਤਾ ਪਾਰਟੀ ਦੇ ਅੰਦਰ ਪੰਜਾਬ ਦੇ ਭਾਜਪਾ ਵਿੰਗ ਦੇ ਵਿੱਚ ਇੱਕ ਨਵੀਂ ਖਲਬਲੀ ਹੋ ਨਵੀਂ ਖਲਬਲੀ ਇੱਕ ਵਾਰ ਫਿਰ ਪ੍ਰਧਾਨ ਦੀ ਕੁਰਸੀ ਨੂੰ ਲੈ ਕੇ ਭੀ ਭਾਰਤੀ ਜਨਤਾ ਪਾਰਟੀ ਨਵੇਂ ਰਾਸ਼ਟਰੀ ਪ੍ਰਧਾਨਾਉਣ ਤੋਂ ਬਾਅਦ ਕੁਝ ਛਣਾਕਾ ਨਮਾਟਿਆ ਰਿਹਾ ਹੈ ਸੋਚੀ ਜੇ ਤਾਂ ਪ੍ਰਧਾਨ ਬਦਲ ਮੈਂ ਭਾਰਤੀ ਜਨਤਾ ਪਾਰਟੀ ਫਿਰ ਤਾਂ ਉਹਦੇ ਚੰਨ ਦਿਨਾਂ ਦੇ ਵਿੱਚ ਨਜ਼ਾਰਾ ਸੁਦੇਖੋ ਜੇ ਨਹੀਂ ਬਦਲਣਾ ਹੋਇਆ ਫਿਰ 223 ਦਾ ਤੇ 226 ਦਾ ਕਾਰਜਕਰਨ ਲੰਘ ਵੀ ਜਾਵੇ 226 ਜੁਲਾਈ ਦੀ ਹੈ ਜੇ ਫਿਰ ਨਹੀਂ ਛੱਡਣੀ ਕਿਉਂਕਿ ਇਹ ਚੋਣਾਵਾਂ ਨੇ ਇਸ ਲਈ ਜੇ ਹੋਣਾ ਹੈ ਤਾਂ ਹੀ 1-2 ਮਹੀਨੇ ਦੇ ਅੰਦਰ ਅੰਦਰ ਕਾਰਵਾਈ ਹੋ ਸਕਦੀ ਹੈ ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਨੁਕਤੇ ਤੇ ਕੰਮ ਕਰ ਰਹੀ ਆ ਕਿ ਕੀ ਪੰਜਾਬ ਦੇ ਵਿੱਚ ਕਿਸੇ ਸਿੱਖ ਚਿਹਰੇ ਨੂੰ ਪਾਰਟੀ ਦਾ ਪ੍ਰਧਾਨ ਬਣਾਇਆ ਜਾਵੇ ਸਿੱਖ ਚਿਹਰੇ ਚੋ ਵੀ ਉਹ ਕਹਿੰਦੇ ਦੁਬੇ ਦਾ ਚਾਹ ਕਿ ਕੀ ਜੱਟ ਸਿੱਖ ਚਿਹਰਾ ਹੀ ਹੋਵੇ ਕਿ ਇਸ ਨੁਕਤੇ ਤੇ ਬੀਜਪੀ ਨੂੰ ਕੰਮ ਕਰ ਰਹੀ ਹੈ ਕਿ करिए ਤਾਂ करिए ਇੰਜ करिए ਕਿ ਆਪਾਂ ਇੱਕ ਜੱਟ ਸਿੱਖ ਚਿਹਰਾ ਤੇ ਇੱਕ Hindu ਚਿਹਰਾ ਰੱਖੀ ਫਿਰ ਉਹ ਜਿੱਥੇ ਜਾਖੜ ਤੋਂ ਫਸਿਲ ਦੇ ਆਖੜ ਸੰਗਠਨ ਪੱਖੋਂ ਅਪਰੋਚ ਪੱਖੋਂ ਚਿਹਰੇ ਪੱਖੋਂ ਪਛਾਣ ਪੱਖੋਂ ਪੰਜਾਬ ਦੇ ਮਸਲੇ ਦੀ ਸਮਝ ਪੱਖੋਂ ਅਸ਼wini ਸ਼ਰਮਾ ਤੋਂ ਕਈ guna SYL ਦਾ ਹੱਲ ਕੀ ਗੁਪ ਸਮਝੌਤੇ ਰਾਹੀਂ ਨਿਕਲ ਗਿਆ ਕੀ SYL ਦੇ ਵਿਵਾਦ ਨੂੰ ਕੇਂਦਰ ਨੇ ਸੁਲਝਾ ਲਿਆ ਕੀ SYL ਦੇ ਮੁੱਦੇ ਤੇ ਪੰਜਾਬ ਹਰਿਆਣਾ ਵਿਚਾਲੇ ਕੋਈ ਗੁਪਤ ਸਮਝੌਤਾ ਹੋ ਗਿਆ ਅਸੀਂ ਇਹ ਗੱਲ ਕਿਉਂ ਕਰ ਰਹੇ ਹਾਂ ਗੱਲ ਤਾਂ ਬੈਠਕ ਦੀ ਕਰਨੀ ਹੈ ਅੱਜ SYL ਦੇ ਮੁੱਦੇ ਤੇ ਪਾਣੀਆਂ ਦੇ ਵੰਡ ਦੇ ਮੁੱਦੇ ਤੇ ਪੰਜਾਬ ਤੇ ਹਰਿਆਣਾ ਦੀ ਬੈਠਕ ਸੀ ਮੈਠਕ ਦੀ ਅਗਵਾਈ ਦੋਹਾਂ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਕਰਨੀ ਸੀ। ਹਰਿਆਣਾ ਵੱਲੋਂ ਨਾਇਬ ਸਿੰਘ ਸੈਣੀ, ਪੰਜਾਬ ਵੱਲੋਂ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਅਮਲਾ ਫਾਲਾ ਅਧਿਕਾਰੀ ਚੰਡੀਗੜ੍ਹ ਦੇ ਵਿੱਚ ਬੈਠਕ 2 ਘੰਟੇ ਤੋਂ ਬਾਅਦ ਬੈਠ ਚੱਲੀ। ਬੈਠਕ ਤੋਂ ਬਾਅਦ ਸਾਂਝੀ ਪ੍ਰੈਸ ਕਾਨਫਰੰਸ ਤੇ ਸਾਂਝੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਤੈਅ ਕਿ ਜੀ ਹੁਣ ਐਸਪੀਐਲ ਦਾ ਹੱਲ ਕੱਢ ਕੇ ਹੀ ਪਿੱਛੇ ਹਟਾਂਗੇ। ਉਹ ਲਗਾਤਾਰ ਬੈਠਕਾਂ ਦਾ ਦੌਰ ਚੱਲੂਗਾ ਤੇ ਉਹ ਬੈਠਕਾਂ ਦਾ ਦੌਰ ਮੁੱਖ ਮੰਤਰੀ ਨਹੀਂ ਦੋ ਆ ਸੁਬਿਆਂ ਦੇ ਅਧਿਕਾਰੀ ਕਰਨਗੇ ਤੇ ਜਿਸ ਨੁਕਤੇ ਤੇ ਜਾ ਕੇ ਗੱਲ ਨੇੜੇ ਲੱਗਦੀ दिखी ਫਿਰ ਉਸ ਨੁਕਤੇ ਨੂੰ ਲੈ ਕੇ ਦੁਬਾਰਾ ਮੁੱਖ ਮੰਤਰੀ ਮਿਲਣਗੇ ਆਪਾਂ ਦੋ ਆ ਸੁਬਿਆਂ ਵਿਚਾਲੇ ਮਸਲਾ ਹੱਲ ਕਰ ਲੈਣਾ ਜੀ ਕਹਿੰਦੇ ਅੱਜ ਸਾਂਝੀ ਪ੍ਰੈਸ ਕਾਨਫਰੰਸ 'ਚ ਨੁਕਤੇ ਉੱਪਰ ਕਿਹਾ ਮੁੱਖ ਮੰਤਰੀ ਭਗਵੰਤ ਮਾਨ ਹੁਰਾ ਨੇ ਉੱਥੇ ਨਾਇਬ ਸਿੰਘ ਸੈਣੀ ਦੇ ਲਈ ਹਾਂ ਮਤਲਬ ਕਿ ਫਲਕਾਰੀ ਸਨਮਾਨ ਸਾਰਾ ਕੁਝ ਤੋਹਫੇ ਗੁਲਦਸਤੇ ਤੇ ਉਹਨਾਂ ਨੇ ਵੀ ਉਵੇਂ ਹੀ ਸ਼ੌਅ ਸਾਰਾ ਕੁਝ ਲੋਈ ਇਹ ਸਨਮਾਨ ਦਾ ਦੌਰ ਵੀ ਚੱਲਿਆ ਬੈਠਕ ਤੋਂ ਪਹਿਲਾਂ ਚੰਗੀ ਗੱਲ ਹੈ ਹਾਂ ਆਮ ਵਿਅਕਤੀਗਤ ਤੌਰ ਦੇ ਉੱਤੇ ਰਸਤੇ ਦੋਆਂ ਸੂਬਿਆਂ 'ਚ ਕਿਸਾਨ ਅੰਦੋਲਨ ਤੋਂ ਬਾਅਦ ਬਹੁਤ ਸੁਖਾਵੇਂ ਹੋਏ ਨੇ ਜਿਹੜੀ ਉਸ ਅੰਦੋਲਨ ਦੀ ਪ੍ਰਾਪਤੀ ਵੀ ਹੈ ਪਰ ਪਾਣੀਆਂ ਦਾ ਮਸਲਾ ਇੱਕ ਬੁਨਿਆਦੀ ਹੱਕ ਦਾ ਮਸਲਾ ਸੰਵਧਾਨਕ ਮਸਲਾ ਪਰ ਜਿਹਦੇ ਵਿੱਚ ਕੇਂਦਰ ਨੇ ਜ਼ਿਆਦਾ ਨਕਾਰਤਮਕ ਰੋਲ ਨਿਭਾਇਆ ਚੰਡੀਗੜ੍ਹ ਦਾ ਮਸਲਾ ਪੰਜਾਬੀ ਬੋਲ ਦੇ ਖਿੱਤਿਆਂ ਦਾ ਮਸਲਾ ਪਾਣੀਆਂ ਦਾ ਮਸਲਾ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਜਦੋਂ ਬੈਠਦੀਆਂ ਸੀ ਆਪਸ ਵਿੱਚ ਬੈਠਕਰਨ ਜਾਂ ਕੇਂਦਰ ਵਿੱਚ ਕੋਈ ਰੋਲ ਨਿਭਾਉਂਦਾ ਸੀ ਤਾਂ ਹਰਿਆਣਾ ਤੇ ਪੰਜਾਬ ਆਪੋ ਆਪਣੀ ਸਟੈਂਡ ਤੇ ਕਾਇਮ ਰਹਿੰਦੇ ਸੀ ਹਰਿਆਣਾ ਕਹਿੰਦਾ ਪਾਣੀ ਲੈਣਾ ਪੰਜਾਬ ਕਹਿੰਦਾ ਦੇਣ ਲਈ ਵਾਧੂ ਹੈ ਨਹੀਂ ਮਾਮਲਾ ਅਦਾਲਤ ਤੱਕ ਗਿਆ ਅਦਾਲਤ ਕਹਿੰਦੀ ਨਹਿਰ ਬਣਾਓ ਪੰਜਾਬ ਕਹਿੰਦਾ ਨਹਿਰ ਬਣਾ ਕੇ ਕੀ ਕਰਾਂਗੇ ਜਦੋਂ ਛੱਡਣ ਲਈ ਪਾਣੀਆਂ ਨਹੀਂ ਜਿਆਦੀ ਦੀ ਬੈਠਕ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਕਹਿੰਦੇ ਕਿ ਪਹਿਲਾਂ ਪਾਣੀਆਂ ਦਾ ਹੱਲ ਕੱਢ ਲਈਏ ਨਹਿਰ ਵੀ ਬਣਾ ਲਿਆਂਗੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਅਸੀਂ ਤਾਂ ਦੁਸ਼ਮਣ ਨੂੰ ਵੀ ਪਾਣੀ ਪਿਲਾ ਦਿੰਨੇ ਆ ਤੇ ਹਰਿਆਣਾ ਦੁਸ਼ਮਣ ਨਹੀਂ ਹੁਣ ਇਹ ਕੁਝ ਸੰਕੇਤ ਨੇ ਜਾਂ ਇੱਕ ਸਿਧਾਂਤਕ ਸ਼ੈਲੀ 'ਚ ਗੱਲ ਹੈ ਤੇ ਪਰ वैसे पंजाब पानी नहीं दएगा या पानी दे जी जी देने ਦਾ ਕੋਈ ਫਾਰਮੂਲਾ ਕੱਢਿਆ ਜਾ ਰਿਹਾ ਜਾਂ ਜਿਹੜੀ ਗੱਲ ਭਗਵੰਤ ਮਾਨ ਲਗਾਤਾਰ ਕਰਦੇ ਆ ਰਹੇ ਨੇ ਜੀ ਪਾਕਿਸਤਾਨ ਵਾਲਾ ਮੋੜ ਲਿਓ ਜੀ ਨਹਿਰ ਕੱਢ ਲਿਓ ਜੀ ਜਿੰਨਾ ਮਰਜ਼ੀ ਲੈ ਜਿਓ ਜੀ ਫਿਰ ਕਿਉਂ ਉਸ ਦੇ ਉੱਤੇ ਕੋਈ ਅੱਗੇ ਵਧਣ ਦੀ ਤਿਆਰੀ ਹੈ ਕਿਉਂ ਸੰਭਵ ਹੈ ਚਲੋ ਪਹਿਲਾਂ ਅੱਜ ਦੀ ਪੂਰੀ ਰਿਪੋਰਟ ਤੁਹਾਡੀ ਮੂਰੇ ਰੱਖ ਦਿੰਨੇ ਆ ਫਿਰ ਉਹਦੇ ਅਰਥ ਤੁਸੀਂ ਮੇਰੇ ਨਾਲੋਂ ਖੁਦ ਵੀ ਆਪ ਹੀ ਲਾ ਸਕਦੇ ਹੋ ਐਸਪੀਐਲ ਬਵਾਦ ਹਰਿਆਣਾ ਤੇ ਪੰਜਾਬ ਦੇ ਮੁੱਖ ਮੰਤਰੀਆਂ ਵਿਚਾਲੇ ਬੈਠਕ ਅਧਿਕਾਰੀਆਂ ਨੂੰ ਗੱਲਬਾਤ ਰਾਹੀਂ ਹੱਲ ਕੱਢਣ ਦਾ ਅਧਿਕਾਰ ਕਿ ਕੱਢੋਗਾ ਜੇ ਮਾ ਸੌਂਪ ਦਿੱਤਾ ਗਿਆ ਮਾਨ ਬੋਲੇ ਪਹਿਲਾਂ ਨਵਾਂ ਜਲ ਸਮਝੌਤਾ ਹੋ ਜਾਵੇ ਫਿਰ ਨਹਿਰ ਵਾਲਾ ਵੀ ਕੰਮ ਦੇਖ ਲਾਂਗੇ ਬਣ ਜੂਗੀ ਸਤਲੁਜ ਜਮਨਾ ਲਿੰਕ ਨਹਿਰ ਦੇ ਵਿਵਾਦ ਦੇ ਉੱਤੇ ਅਜੇ ਤੱਕ ਕੋਈ ਹੱਲ ਨਿਕਲਦਾ ਨਹੀਂ ਦਿਖ ਰਿਹਾ ਪਰ ਇੱਕ ਵਾਰ ਫਿਰ ਦੋਵਾਂ ਸੂਬਿਆਂ ਦੇ ਮੁੱਖ ਮੰਤਰੀਆਂ ਵਿਚਾਲੇ ਬੈਠਕ ਹੁੰਦੀ ਹੈ ਤੇ ਬੈਠਕ ਚੰਡੀਗੜ੍ਹ 'ਚ ਹੁੰਦੀ ਹੈ ਲਗਭਗ 2 ਘੰਟਿਆਂ ਦੇ ਦਰਮਿਆਨ ਚੱਲੀ ਇਸ ਬੈਠਕ ਤੋਂ ਬਾਅਦ ਸਾਰੇ ਮੁੱਦਿਆਂ ਤੇ ਕਹਿੰਦੇ ਅਹਿਮ ਚਰਚਾ ਹੋਈ ਤੇ ਬੈਠਕ ਤੋਂ ਬਾਅਦ ਦੋਵਾਂ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਭਗਵੰਤ ਸਿੰਘ ਮਾਨ ਹੋਰਾਂ ਨੇ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਤੇ ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਕਿ ਬਹੁਤ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਬਹੁਤ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ ਚੰਗੇ ਮਾਹੌਲ 'ਚ ਗੱਲਬਾਤ ਹੋਣ ਤੋਂ ਕਹਿੰਦੇ ਉਮੀਦ ਹੈ ਕਿ ਨਤੀਜੇ ਸਾਰਥਕ ਨਿਕਲਣਗੇ ਸੁਪਰੀਮ ਕੋਰਟ ਦੇ ਦਿਸ਼ਾ-ਨਿਰਦੇਸ਼ਾਂ ਅਨੁਸਾਰ ਅਸੀਂ ਕਹਿੰਦੇ ਲਗਾਤਾਰ ਬੈਠਕਾਂ ਕਰ ਰਹੇ ਹਾਂ ਕਿ ਇਹ ਵੀ ਉਸੇ ਵਿੱਚੋਂ ਸੀ ਪਹਿਲੀਆਂ ਬੈਠਕਾਂ ਦੇ ਵਿੱਚ ਕੇਂਦਰੀ ਮੰਤਰੀ ਵੀ ਸ਼ਾਮਲ ਹੁੰਦੇ ਰਹੇ ਨੇ ਅਲੰਘੇ ਸਾਲ ਦੇ ਵਿੱਚ ਜੁਲਾਈ ਚ ਵੀ ਬੈਠ ਅਗਸਤ ਚ ਵੀ ਬੈਠਕ ਨਵੰਬਰ ਚ ਵੀ ਬੈਠਕ ਤੋਂ ਪਹਿਲਾਂ ਵੀ ਬੈਠਕਾਂ ਹੋਈਆਂ ਨੇ ਕੇਂਦਰੀ ਮੰਤਰੀ ਸੀਰ ਪਾਟਲ ਉਹਦੀ ਵਿੱਚ ਮੌਜੂਦ ਗਏ ਨੇ ਪਰ ਹੁਣ ਇਸ ਵਾਰ ਉਹਨਾਂ ਕਿਹਾ ਜੀ ਦੋ ਹੀ ਸੁੱਬੇ ਬੈਠ ਜਾਓ ਤੋ ਇਸ ਲਈ ਚੰਡੀਗੜ੍ਹ ਬੈਠਕ ਹੁੰਦੀ ਹੈ ਬੈਠਕ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਬਹੁਤ ਹੀ ਚੰਗੇ ਮਾਹੌਲ ਚ ਸਾਰਥਕ ਮਾਹੌਲ ਚ ਗੱਲਬਾਤ ਹੋਈ ਲੰਬੀ ਚਰਚਾ ਹੋਈ ਅਸੀਂ ਭਾਈ ਕਨਈਆ ਜੀ ਦੇ ਵਾਰਸਾਂ ਤੇ ਅਸਲ ਦੁਸ਼ਮਣ ਨੂੰ ਵੀ ਪਾਣੀ ਪਿਲਾ ਦਿੰਨੇ ਆ ਹਰਿਆਣਾ ਸਾਡਾ ਦੁਸ਼ਮਣ ਨਹੀਂ ਹੈ ਇਹ ਵੀ ਫੈਸਲਾ ਹੋਇਆ ਕਿ ਦੋਵੇਂ ਸੂਬਿਆਂ ਦੇ ਅਧਿਕਾਰੀ ਹੁਣ ਅੱਗੇ ਗੱਲਬਾਤ ਲਗਾਤਾਰ ਜਾਰੀ ਰੱਖਣਗੇ ਮੁੱਦਾ ਤਾਂ ਪੁਰਾਣਾ ਹੈ ਪਰ ਹੁਣ ਨਵੀਂ ਪੀੜ੍ਹੀ ਰਾਹੀਂ ਕਹਿੰਦੇ ਦਾ ਹੱਲ ਕੱਢ ਲਿਆ ਜਾਊਗਾ ਕਹਿੰਦੇ ਸਾਡੇ ਬਜ਼ੁਰਗਾਂ ਨੇ ਮਸਲਾ ਨਾਲ ਜਹਾਤਾ ਤੇ ਅਸੀਂ ਉਹਨੂੰ ਸਮਝਾ ਕੇ ਹਟਾਂਗੇ ਚੰਗੀ ਗੱਲ ਹੈ ਜੀ ਪੰਜਾਬ ਵੀ ਚਾਹੁੰਦਾ ਹਰਿਆਣਾ ਵੀ ਚਾਹੁੰਦਾ ਲੋਕ ਵੀ ਚਾਹੁੰਦੇ ਨੇ ਆਵਾਮ ਵੀ ਚਾਹੁੰਦਾ ਹੈ ਕਿ ਮਸਲੇ ਦਾ ਹੱਲ ਨਿਕਲੇ ਪਰ ਸੰਵਿਧਾਨ ਦੀ ਮਰਿਆਦਾ ਨੂੰ ਸੂਬੇ ਦੇ ਹਿੱਤਾਂ ਨੂੰ ਪਾਣੀਆਂ ਦੀ ਵੰਡ ਨੂੰ ਪਾਣੀਆਂ ਦੇ ਰਿਪੇਰੀਅਨ ਸਿਧਾਂਤ ਨੂੰ ਪਾਣੀ ਦੀ ਕਿੰਨੀ ਸਾਡੇ ਕੋਲ ਹੈਗਾ ਉਹਦਾ ਪੈਮਾਨਾ ਕਿੰਨਾ ਸਾਡੇ ਕੋਲ ਹੈਗਾ ਉਹਦੇ ਹਵਾਲੇ ਨਾਲ ਇਹ ਸਾਰੇ ਨੁਕਤੇ ਵੀ ਧਿਆਨ ਚ ਰੱਖ ਕੇ ਫੈਸਲਾ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਜੁਲਾਈ ਚ ਅਗਸਤ ਚ ਫਿਰ ਕਹਿੰਦੇ ਨਵੰਬਰ ਚ ਵੀ ਬੈਠਕਾਂ ਹੋਈਆਂ ਪਰ ਗੱਲ ਤਣ ਪੱਤਣ ਨਹੀਂ ਲੱਗ ਸਕੀ। ਹਰਿਆਣਾ ਤੇ ਪੰਜਾਬ ਦੇ ਵਿਚਾਲੇ ਐਸਪੀਐਲ ਦਾ ਮੁੱਦਾ ਕਹਿੰਦੇ ਦੋਹਾਂ ਸੂਬਿਆਂ ਦੇ ਵਿਚਾਲੇ ਇਸ ਮੀਟਿੰਗ ਦੇ ਵਿੱਚੋਂ ਇਹ ਤੈਅ ਕੀਤਾ ਕਿ ਇਸ ਮੁੱਦੇ ਨੂੰ ਆਪਾਂ ਲਗਾਤਾਰ ਅੱਗੇ ਚੱਲੀਏ। ਤੇ ਲਗਾਤਾਰ ਦੇ ਵਿੱਚ ਹੁਣ ਦੋ ਸੁੱਭਿਆਂ ਦੇ ਅਧਿਕਾਰੀ ਮੀਟਿੰਗਾਂ ਕਰਦੇ ਰਹਿਣ ਜਦੋਂ ਕਿਤੇ ਗੱਲ ਨੇੜੇ ਲੱਗਦੀ ਦਿੱਖੇ ਫਿਰ ਮੁੱਖ ਮੰਤਰੀ ਦੁਬਾਰਾ ਇਸ ਮੀਟਿੰਗ 'ਚ ਸ਼ਾਮਲ ਹੋ ਜਾਣਾ ਚਲੋ ਜੀ ਜੇਕਰ ਆਪਾਂ ਇਸ ਪਹਿਲੂ ਤੇ ਵੀ ਆਈਏ ਤਾਂ ਇਹ ਵੀ ਅਹਿਮ ਪਹਿਲੂ ਹੈ ਕਿ ਜੀ ਕਿਸੇ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੀ ਕੈਪਟਨ ਹਮਿੰਦਰ ਸਿੰਘ ਕਹਿੰਦੇ ਲੋ ਜੀ ਪਾਣੀ ਆ ਸਮਝੌਤਾ ਰੱਦ ਕਰਤਾ ਪ੍ਰਕਾਸ਼ ਸਿੰਘ ਬਾਦਲਾਹ ਕਹਿੰਦੇ ਜਿਸ ਦਾ ਨਹਿਰੇ ਵਾਪਸ ਜ਼ਮੀਨ ਹੈ ਵਾਪਸ ਕਰਤੀ ਮਾਮਲਾ ਹੀ ਖਤਮ ਹੋ ਗਿਆ पर विवाद वदा वदा अदालती दा हुक्मा तक आ गया अदालत कहंदी नहर बनाओ ਤੇ नहर ਬਣ ਨਹੀਂ ਕਾਦ ਲਈਏ ਪਾਣੀ ਛੱਡਣ ਲਈ ਪੰਜਾਬ ਕੇ ਤਾਂ ਸਾਡੇ ਕੋਲ ਪਾਣੀ ਨਹੀਂ ਤੁਸੀਂ ਪੁਰਾਣੇ ਪਾਣੀ ਦੀ ਪਮੈਸ਼ ਕਰੋ ਹਰ ਤੈ ਸਮੇ ਬਾਅਦ ਇੱਕ ਦੇ ਹੱਕੇ ਬਾਅਦ ਤੱਕ ਟਟੂ ਟੋ ਉਹਦੀ ਪਮੈਸ਼ ਹੋਣੀ ਚਾਹੀਦੀ ਐ ਸੋ ਇਸ ਲਈ ਤਾਂ ਜਾਂਚ ਹੋਵੇ ਕਿ ਪਾਣੀ ਕਿੰਨਾ ਹੈ ਕਿੰਨਾ ਆ ਰਿਹਾ ਕਿੰਨਾ ਜਾ ਰਿਹਾ ਕਿੰਨਾ ਕੌਣ ਲੈ ਗਿਆ ਉਹਦੀ ਰਹਿਗੀ ਦਾ ਕੀ ਹੈ ਕਿਸੇ ਤੇ ਗੱਲ ਨਹੀਂ ਹੁੰਦੀ ਸੋ ਇਸ ਲਈ ਇਸ ਪਹਿਲੂ ਤੇ 20 ਫਾਰ ਖੜਾ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕੀ ਸੱਚਮੁੱਚ ਪੰਜਾਬ ਦੀ ਸਵੈਰਥਾ ਨੂੰ ਧਿਆਨ ਚ ਰੱਖਦੇ ਆ ਹੋਇਆ ਇਸ ਨੁਕਤੇ ਤੇ ਅੱਗੇ ਵਧੇ ਨੇ ਕਿ ਆਪਾਂ ਇਹ ਮਸਲੇ ਦਾ ਹੱਲ ਕੱਢਣਾ ਹੈ ਜਾਂ ਮੁੱਖ ਮੰਤਰੀ ਭਗਵੰਤ ਮਾਨ ਕੀ ਅਮਿਤਸ਼ਾ ਦੇ ਕਿਸੇ ਦਬਾਅ ਹੇਠ ਨੇ ਕਿ ਕੇਜਰੀਵਾਲ ਜਾਂ ਸੰਦੀਪ ਪਾਠਕ ਵਰਗੇ ਜਿਵੇਂ ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਮੈਂਬਰ ਪੰਜਾਬ ਦੇ ਕੋਟੇ ਚੋਂ ਨੇ ਪਰ ਹਰਿਆਣਾ ਚ ਕਹਿੰਦੇ ਰਹੇ ਨੇ ਕਿ ਪਾਣੀ ਤਾਂ ਹਮ ਲੈ ਕੇ ਰਹਿਣਗੇ ਕਿ ਕੇਜਰੀਵਾਲ ਤੇ ਹਾਂ ਆਮ ਆਦੀ ਪਾਰਟੀ ਦੀ ਨੀਤੀ ਵੀ ਇਹੀ ਹੈ ਕਿ ਪੰਜਾਬ ਤੋਂ ਪਾਣੀ ਲੈ ਲਈਏ ਕਿ ਭਗਵੰਤ ਮਾਨ ਆਪਣੀ ਆਕਾ ਦੀ ਮੰਨਣਗੇ ਹੈ ਜਿਹੜੇ ਅੱਜ ਕੱਲ੍ਹ ਦੇਸ਼ ਦੇ ਆਕਾ ਬਣੇ ਹੋਏ ਨੇ ਅਮਿਤ ਸ਼ਾਹ ਨਰਿੰਦਰ ਮੋਦੀ ਉਹਨਾਂ ਦੀ ਮੰਨਣਗੇ ਕਿ ਪੰਜਾਬ ਦੇ ਹਿੱਤਾਂ ਨੂੰ ਧਿਆਨ ਚ ਰੱਖਣਗੇ ਚੁਣੌਤੀ ਹੈ ਤੇ ਅੱਜ ਦੀਆਂ ਗੱਲਬਾਤ ਚੋਂ ਬੇਸ਼ੱਕ ਅਧਿਕਾਰੀਆਂ ਨੂੰ ਅੱਗੇ ਵਧਣ ਦੀ ਹਦਾਇਤ ਕੀਤੀ ਹੈ ਪਰ ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਸੀਂ ਪੰਜਾਬ ਦੇ 3 ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦੇ ਹੋ ਉਨਾ ਭਾਵਨਾਵਾਂ ਨੂੰ ਧਿਆਨ ਚ ਰੱਖ ਕੇ ਫੈਸਲਾ ਲੈਣਾ ਤੁਹਾਡੀ ਜ਼ਿੰਮੇਵਾਰੀ ਹੋਏਗੀ ਇਹ ਨਾ ਹੋਵੇ ਕਿ ਕੇਂਦਰ ਦੇ ਦਬਾਅ ਵੇਟ ਜਾਂ ਕਿਸੇ ਨੀਤੀ ਤਹਿਤ ਕਿਉਂਕਿ ਅੱਜ ਦੀ ਬੈਠਕ ਦੇ ਵਿੱਚੋਂ ਜਿੱਥੇ ਅਸਾਰੂ ਸੰਕੇਤ ਮਿਲਦੇ ਨੇ ਜਿੱਥੇ ਇਹ ਇੱਕ ਪੋਜ਼ਿਟਿਵ ਵੇਵਸ ਮਿਲਦੀਆਂ ਨੇ ਉਥੇ ਸ਼ੰਕਾ ਵੀ ਨਾਲ ਹੀ ਮਿਲਦੀ ਹੈ ਉਥੇ ਸਵਾਲੀਆ ਚਿੰਨ੍ਹ ਵੀ ਨਾਲ ਹੀ ਮਿਲਦਾ ਹੈ ਕਿ ਕਿਤੇ ਇਹ ਗੁਪਤ ਸਮਝੌਤੇ ਵੱਲ ਤਾਂ ਨਹੀਂ ਵਧਿਆ ਜਾ ਰਿਹਾ ਕਿਤੇ ਕਿ ਕਿਸੇ ਫਾਰਮੂਲੇ ਤਹਿਤ ਅਗਿਆਤ ਨਹੀਂ ਬੱਝ ਰਹਾ ਸੋ ਐਸਪੀਐਲ ਦਾ ਬਵਾਦ ਚਿਰਾਂ ਦਾ ਬਵਾਦ ਹੈ ਚੰਗਾ ਹੋਵੇ ਤੇ ਨਾਲ ਹੀ ਚੰਡੀਗੜ੍ਹ ਦਾ ਮਸਲਾ ਵੀ ਹੱਲ ਕਰ ਲਿਓ ਤੇ ਪਰ ਕਿਤੇ ਇਹ ਨਾ ਹੋਵੇ ਕਿ ਲੈਂਡ ਦੇਣ ਦਾ ਸੌਦਾ ਹੋਵੇ ਕਿ ਠੀਕ ਹੈ ਚੰਡੀਗੜ੍ਹ ਤੁਹਾਨੂੰ ਦੇ ਦਿੰਨੇ ਆ ਪਾਣੀ ਸਾਨੂੰ ਦੇ ਦਿਓ ਇਹ ਸਾਲਾ ਕੁਝ ਵੀ ਵਾਚਣਾ ਪੈਣਾ ਜਿੱਥੇ ਜਿਹਦਾ ਜਿੰਨਾ ਹੱਕ ਬਣਦਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਹਰਿਆਣਾ ਨੂੰ ਵੱਖਰੀ ਰਾਜਸਟਾਨੀ ਮਿਲਣੀ ਚਾਹੀਦੀ ਹੈ ਤਾਂ ਉਹਨੂੰ ਮਿਲੇ ਹਰਿਆਣਾ ਨੂੰ ਵੱਖਰਾ ਹਾਈ ਕੋਰਟ ਮਿਲਣਾ ਚਾਹੀਦਾ ਤਾਂ ਉਹਨੂੰ ਮਿਲੇ ਕੇਂਦਰ ਦਾ ਯੋਗਦਾਨ ਪਾਵੇ ਉਹਦਾ ਸਹਿਯੋਗ ਕਰੇ ਪਰ ਪਾਣੀਆਂ ਦੇ ਵੰਡ ਦੇ ਮਾਮਲੇ 'ਚ ਰਿਪੀਰੀਅਨ ਸਿਧਾਂਤ ਦੇ ਨਿਯਮਾਂ ਦੀ ਪਾਲਣਾ ਤੇ ਪੰਜਾਬ ਦੇ ਵਾਸੀਆਂ ਦੀ ਲੋੜ ਤੇ ਪੰਜਾਬ ਦਾ ਹੱਕ ਤੁਸੀਂ ਤਾਂ ਜੀ ਮਾਲਕੀ ਨਹੀਂ ਮੰਨ ਰਹੇ ਪਾਣੀ ਤੇ ਸਾਡੀ ਉਤੋਂ ਬਾਅਦ ਲੈਣ ਦੇ ਇੰਤੋਂ ਦਾ ਫਿਰ ਪਹਿ ਹੁੰਦਾ ਪਹਿਲਾਂ ਇਹ ਤਾਂ ਕਹਿ ਦਿਓ ਕਿ ਹਾਂ ਮਾਲਕ ਹੈ ਪੰਜਾਬ ਤੁਸੀਂ ਉਹਦੇ ਪਰ ਵੀ ਆਉਣ ਲਈ ਤਿਆਰ ਨਹੀਂ ਮਾਲਕੀ ਵੀ ਤੇ ਨਹੀਂ ਜਿੱਥੋਂ ਪਾਣੀ ਲੰਘਦਾ ਹੈ ਦਰਿਆਈ ਤੌਰ ਤੇ ਉੱਤੇ ਉੱਥੋਂ ਦੇ ਲੋਕ ਉਹਦੇ ਮਾਲਕ ਨੇ ਜਦੋਂ ਆਪਣੇ ਆ ਪੰਜਾਬ ਚ ਆਇਆ ਤਾਂ ਪੰਜਾਬ ਤਾਂ ਮਾਲਕ ਹੈ ਤੇ ਉਹ ਚ ਨੇਰਾ ਕੱਟ ਕੇ ਤੁਸੀਂ ਲਿਜਾਣਾ ਚਾਹੁੰਦੇ ਹੋ ਸੋ ਇਹ ਗੁੱਪਤ ਸਮਝੋ ਹੁੰਦਾ ਹੈ ਜਾਂ ਸਵਰਤਾ ਨਾਲ ਅੱਗੇ ਬੰਦ ਦੀ ਕਾਰਵਾਈ ਆਉਂਦੇ ਦਿਨਾਂ 'ਚ ਇਹ ਸੰਕੇਤ ਮਿਲ ਜੇਗਾ 227 ਨੂੰ ਧਿਆਨ 'ਚ ਰੱਖਦੇ ਹੋਆ ਮੁੱਖ ਮੰਤਰੀ ਕੀ ਬੋਝ-ਬੋਝ ਕੇ ਪੈਰ ਰੱਖ ਰਹੇ ਨੇ ਕਿ ਸਾਰਾ ਕੁਝ ਕੇਂਦਰ ਦੀ ਚੋਲੀ ਪਾ ਕੇ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਹੈ ਇਹ ਵੀ ਸਵਾਲ ਹੈ ਅੱਜ ਕੱਲ ਪੰਜਾਬ ਦੇ ਵਿੱਚ ਗੈਂਗਸਟਰ ਲੈ ਕੇ ਸਰਕਾਰ ਆਪਣਾ ਦਮਖੰਮ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਆ ਸਰਕਾਰ ਪੰਜਾਬ ਦੇ ਲੋਕਾਂ ਨੂੰ ਜਿਚਾਣਾ ਚਾਹੁੰਦੀ ਆ ਕਿ ਅਸੀਂ ਗੈਂਗਸਟਰ ਫੜ ਲਏ ਨੇ ਗੈਂਗਸਟਰ ਮੁਕਾ ਦਿੱਤੇ ਨੇ ਗੈਂਗਸਟਰ ਜਿੱਦਾਂ ਸ੍ਰ ਦਿੱਤੇ ਨੇ ਉਹਨਾਂ ਦੇ ਸਹਾਇਕ ਉਹਨਾਂ ਨੂੰ ਸਹਾਇਤਾ ਕਰਨ ਵਾਲੇ ਉਹਨਾਂ ਨਾਲ ਸਹਿਯੋਗ ਕਰਨ ਵਾਲੇ ਉਹਨਾਂ ਦਾ ਸਾਥ ਨਿਭਾਉਣ ਵਾਲੇ ਅਸੀਂ ਚੱਕ ਲਏ ਨੇ ਮੈਸੇ ਦਾਅਵੇ ਵਾਅਦੇ ਤਾਂ ਮੁਖੰਦਰੀ ਸਾਹਿਬ ਤੁਸੀਂ ਵਿਦੇਸ਼ ਤੋਂ ਵੀ ਗੈਂਗਸਟਰ ਫੜਨ ਦੇ ਦਾਅਵੇ ਕਰਦੇ ਸੀ ਉਹ ਵੀ ਹਕੀਕਤ 'ਚ ਪ੍ਰਮਾਨ ਨਹੀਂ ਛੜੇ ਤਾਂ ਵਾਅਦਾ ਤੁਸੀਂ ਪਾਵਨ ਸ਼੍ਰੀ ਗੁਰਮੰਦਰ ਸਾਹਿਬ ਦੇ ਲਾਪਤਾ ਸਰੂਪਾਂ ਦੇ ਵਿੱਚੋਂ ਵੀ ਲੱਭਣ ਦੀ ਗੱਲ ਕਰਤੀ ਸੀ 163 ਲੱਭਗੇ ਹੈਨਾ ਪਰ ਉਹ ਵੀ ਗੱਲ ਤੁਹਾਡੀ ਸਿਰੇ ਨਹੀਂ ਲੱਗੀ ਚਲੋ ਪਰ ਅੱਜ ਪੁਲਿਸਿਆ ਕਾਰਵਾਈ ਦੇ ਵਿੱਚ ਗੈਂਗਸਟਰ 골ਡੀ ਬਰਾੜ ਦੇ ਮਾਪਿਆਂ ਨੂੰ ਚੱਕਣ ਦੀ ਖਬਰ ਨੇ ਕਾਫੀ ਸੁਰਖੀਆਂ ਵਟੋਰੀਆਂ ਬਿਲਕੁਲ ਜੀ ਇਹ ਜਿਵੇਂ ਖਬਰ ਦੇ ਹਵਾਲਿਆਂ ਦੇਖਾਂ ਤਾਂ ਕਹਿੰਦੇ ਜੀ ਗੈਂਗਸਟਰ 골ਡੀ ਬਰਾੜ ਦੇ ਮਾਪੇ ਗ੍ਰਿਫਤਾਰ ਕਰ ਲਏ ਗਏ ਨੇ ਐ ਕਹਿੰਦੇ ਜੀ ਕਿ ਬਕਾਇਦਾ ਤੌਰ ਤੇ ਰਿਪੋਰਟ ਹੈ ਕਿ ਗੈਂਗਸਟਰ ਐ ਸਿੰਦਰਜੀਤ ਸਿੰਘ ਗਰੁੱਪ 골ਡੀ ਬਰਾੜ ਉਸ ਦੇ ਮਾਪਿਆਂ ਨੂੰ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪੁਲਿਸ ਨੇ ਜਬਰਨ ਬਸੂਲੀ ਦੇ 224 ਦੇ ਇੱਕ ਮਾਮਲੇ 'ਚ ਅੱਜ ਗ੍ਰਿਫਤਾਰ ਕੀਤਾ। ਕਹਿੰਦੇ ਇਹ ਗ੍ਰਿਫਤਾਰੀਆਂ ਸੂਬਾ ਪੁਲਿਸ ਵੱਲੋਂ ਗੈਂਗਸਟਰਾਂ ਤੇ ਉਹਨਾਂ ਦੇ ਨੈੱਟਵਰਕ ਨੂੰ ਤੋੜਨ ਲਈ ਜਿਹੜੀ ਤੇਜ਼ੀ ਆਪਣਾਈ ਗਈ ਹੈ ਉਹਦੇ ਤਹਿਤ ਕੀਤਾ ਗਿਆ। ਹਾਂ ਕਹਿੰਦੇ ਸਦਰ ਮੁਕਸਰ ਪੁਲਿਸ ਸਟੇਸ਼ਨ ਦੇ ਐਸ ਐਚ ਓ ਸਬ ਇੰਸਪੈਕਟਰ ਦਰਸ਼ਨ ਸਿੰਘ ਨੇ ਇਹ ਗੱਲ ਸਾਹਮਣੇ ਲਿਆਂਦੀ ਮੀਡੀਆ ਨਾਲ ਗੱਲ ਕਰਦਿਆਂ ਕਿ ਬਿਲਕੁਲ ਜੀ ਗੋਲਡੀ ਗੁਰਾੜ ਦੇ ਬਾਪੂ ਨੂੰ ਤੇ ਬੇਬੇ ਨੂੰ ਅੰਮ੍ਰਿਤਸਰ ਤੋਂ ਉਦੇ ਕਰਨਪਿੰਡ ਦੇ ਇੱਕ ਬਸਨੀਕ ਦੇ ਬਿਆਨ ਦੇ ਆਧਾਰ ਤੇ ਜਬਰਨ ਵਸੂਲੀ ਤੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ। ਜਿਵੇਂ ਕਿ ਲੋਕੀ 골ਡੀ ਦੇ ਪਿਤਾ ਸ਼ਮਸ਼ੇਰ ਸਿੰਘ ਤੇ ਮਾਤਾ ਪ੍ਰਿਤਪਾਲ ਕੌਰ ਇੱਥੇ ਕੋਟਕਪੂਰਾ ਵਿੱਚ ਸਥਿਤ ਦੇਸ਼ਨਗਰ ਦੇ ਰਹਿਣ ਵਾਲੇ ਨੇ ਤੇ ਇਹ ਪਰਿਵਾਰ ਅਸਲ ਵਿੱਚ ਫਿਰੋਜ਼ਕੋਟ ਫਰੀਦਕੋਟ ਜ਼ਿਲ੍ਹੇ ਦਾ ਨਾਲ ਸੰਬੰਧਿਤ ਹੈ। ਪੁਲਿਸ ਵਿੱਚ ਸਾਬਕਾ ਸਹਾਇਕ ਸਬ ਇੰਸਪੈਕਟਰ ਰੇ ਸ਼ਮਸ਼ੀਰ ਸਿੰਘ ਨੂੰ ਮੁਕਸਰ ਜ਼ਿਲ੍ਹੇ ਵਿੱਚ ਇੱਕ ਕਤਲ ਦੇ ਕੇਸ ਵਿੱਚ ਕਹਿੰਦੇ ਕਤਿਤ ਸ਼ਮੂਲੀਅਤ ਸਾਹਮਣੇ ਆਉਣ ਤੋਂ ਬਾਅਦ 2021 ਵਿੱਚ ਸੇਵਾਮੁਕਤ ਕਰ ਦਿੱਤਾ ਗਿਆ ਸੀ। ਸੋ ਹੁਣ ਗੋਲਡੀ ਬਰਾਡ ਦੇ ਮਾਪਿਆਂ ਨੂੰ ਕਹਿੰਦੇ ਜੀ ਗੱਤਰ ਕਰ ਲਿਆ ਗਿਆ ਸੋ ਇਸ ਤਰੀਕੇ ਕਾਰਨ ਨਾਲ ਪੰਜਾਬ ਦੇ ਵਿੱਚ ਪੁਲਿਸ ਨੇ ਦਾਵਾ ਕੀਤਾ ਸੀ ਕਿ 72 ਘੰਟਿਆਂ ਚ ਅਸੀਂ ਪੰਜਾਬ ਚੋਂ 3000 ਦੇ ਕਰੀਬ ਗੈਂਗਸਟਰ ਜਾਂ ਉਹਦੇ ਸਹਾਇਕ ਫੜਲੇ ਨੇ ਤੇ ਇੱਕ ਦੋ ਨੂੰ ਤਾਂ ਇਸ ਮਾਮਲੇ ਚੋਂ ਛੁਡਾਇਆ ਵੀ ਕਿ 10 ਸਾਲ ਪੁਰਾਣਾ ਮਾਮਲਾ 20 ਸਾਲ ਪੁਰਾਣਾ ਮਾਮਲਾ ਮਾਮਲਾ ਹੋਰ ਤਰ੍ਹਾਂ ਦਾ ਚੋੜੇ ਜਾਂ ਗੈਂਗਸਟਰ ਨਾਲ ਹੁਣ ਇਹ ਅਜੇ ਜਾਂਚ ਦਾ ਵਿਸ਼ਾ ਕਿ ਸੱਚਮੁੱਚ ਗੈਂਗਸਟਰ ਚੱਕੇ ਸਤਿਮੁੱਚ ਉਹਨਾਂ ਦੇ ਸਹਾਇਕ ਚੱਕੇ ਜਾਂ ਇੱਜ ਕਿਸੇ ਹੋਰ ਕੇਸਾਂ ਦਾ ਹਵਾਲਾ ਦੇ ਕੇ ਉਹਨਾਂ ਦੇ ਉੱਤੇ ਕੋਈ ਰਾਜਨੀਤਿਕ ਦੋਸ਼ ਵੈਸੇ ਇਹਨਾਂ ਗਲਤ ਅਨਸਰ ਸ਼ਰਾਪਤੀ ਅਨਸਰ ਲੁੱਟਖੋ ਕਰਨ ਵਾਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਕਾਨੂੰਨੀ ਕਾਰਵਾਈ ਦੇ ਤਹਿਤ ਅਦਾਲਤੀ ਪ੍ਰਕਿਰਿਆ ਤਦ ਕਰbei ਉਹਨਾਂ ਚੀਦੀ ਜੇ ਪੁਲਿਸ ਹੀ ਫੈਸਲੇ ਕਰਨ ਲੱਗ ਜੂਗੀ ਹੈਨਾ ਪੁਲਿਸ ਹੀ ਅਦਾਲਤ ਬਣ ਜੂਗੀ ਪੁਲਿਸ ਹੀ ਗੈਂਗਸਟਰ ਮੰਗ ਵਿਆਰ ਕਰਨ ਲੱਗ ਜੂਗੀ ਫਿਰ ਪੰਜਾਬ ਦੇ ਮਾਹੌਲ ਨੂੰ ਲੈ ਕੇ ਬਹੁਤ ਫਿਕਰ ਖੜਾ ਹੈ ਫਿਰ ਪੰਜਾਬ ਦੇ ਅੰਦਰ ਸਟਾਰਟਅੱਪ ਦਾ ਹੋਣ ਦਾ ਜਿਹੜਾ ਡਰ ਖੜਾ ਹੈ ਉਸ ਨੂੰ ਲੈ ਕੇ ਬਹੁਤ ਸਵਾਲ ਖੜਾ ਸੋ ਇਹ ਨਾਲ ਸਵਾਲਾਂ ਦੇ ਨਾਲ ਵੀ 2-4 ਹੋਣਾ ਅਜੇ ਬਾਕੀ ਹੈ ਪਰ ਦੇਖਦੇ ਹਾਂ ਜੀ ਇਹ ਮਾਮਲਾ ਕਿੱਥੇ ਜਾ ਕੇ ਰੁਕਦਾ ਚਲੋ ਮਾਮਲਾ ਪੰਜਾਬ ਦੇ ਵਿੱਚ ਇੱਕ ਧਿਰੋ ਹੈ ਜਿਹੜੀ ਸਰਕਾਰ ਬਣਾਉਣ ਲਈ ਬਹੁਤ ਕਾਲੀ ਹੈ ਬਿਲਕੁਲ ਜੀ ਡਬਲ ਇੰਜਨ ਦੀ ਸਰਕਾਰ ਡਬਲ ਇੰਜਨ ਦੀ ਸਰਕਾਰ ਵਾਲੇ ਦਮ ਪਰਣ ਵਾਲੇ ਭਾਰਤੀ ਜਨਤਾ ਪਾਰਟੀ ਦੇ ਅੰਦਰ ਪੰਜਾਬ ਦੇ ਭਾਜਪਾ ਵਿੰਗ ਦੇ ਵਿੱਚ ਇੱਕ ਨਵੀਂ ਖਲਬਲੀ ਹੈ। ਉਹ ਨਵੀਂ ਖਲਬਲੀ ਇੱਕ ਵਾਰ ਫਿਰ ਪ੍ਰਧਾਨ ਦੀ ਕੁਰਸੀ ਨੂੰ ਲੈ ਕੇ ਹੈ। ਵੈਸੇ ਕੁਰਸੀਆਂ ਵਾਲਾ ਮਾਮਲਾ ਤਾਂ ਇੱਥੇ ਬਹੁਤ ਹੈ। ਕੱਲ 30 ਲੱਖ ਵਾਲਾ ਮਾਮਲਾ ਖੂਬ ਚੱਲਿਆ ਕਿ ਜੀ ਹੈਨਾ ਦੇਖੋ ਜੀ ਬੈਠਣ ਨੂੰ ਕੁਰਸੀ ਨਹੀਂ ਮਿਲੀ ਇਸ ਲਈ ਮੈਂ ਸਭ ਕਹਿੰਦੇ ਮੈਂ ਤਾਂ 30 ਲੱਖ ਚ ਖਰੀਦੀਆ ਮੈਨੂੰ ਨਹੀਂ ਬੈਠਣ ਦਓਗੇ। ਇੱਥੇ 500 ਕਰੋੜ ਮੁੱਖ ਮੰਤਰੀ ਵਾਲੀਆਂ ਵੀ ਚਰਚਾਵਾਂ ਖੂਬ ਚੱਲਦੀਆਂ ਰਹੀਆਂ। ਸੋ ਹੁਣ ਇਧਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੁਣ ਪ੍ਰਧਾਨ ਜੀ ਦੀ ਕੁਰਸੀ ਨੂੰ ਲੈ ਕੇ ਫੇਰ ਸਵਾਲ ਖੜਾ। ਵੈਸੇ ਤਾਂ ਰਾਸ਼ਟਰੀ ਪ੍ਰਧਾਨ ਬਦਲਿਆ ਉਹਨਾਂ ਨੇ। ਸਵੇਰੇ ਹੀ ਪ੍ਰਧਾਨ ਦਾ ਬਦਲਣ ਦਾ ਜੇ ਕੋਈ ਸਵਾਲ ਨਹੀਂ ਹੈਗਾ ਕਿਤੇ ਕਿਉਂਕਿ ਸੁਨੀਲ ਜਾਖੜ ਨੇ ਪੰਜਾਬ বিজেপি ਦੇ ਪ੍ਰਧਾਨ ਨੇ ਅਸ਼wini ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਨਾਲ ਲਾਇਆ ਹੋਇਆ ਤੇ ਕੰਮਕਾਰ ਠੀਕ ਚੱਲੀ ਜਾਂਦਾ ਹੈ। ਵੋਟਾਂ ਵੀ ਵੱਧੀਆਂ ਸੀ ਐਮਪੀ ਚੋਣਾਂ ਦੇ ਵਿੱਚ ਅਖਾਲੀਆਂ ਦੇ ਮੁਕਾਬਲੇ ਵੱਧ ਵੋਟਾਂ ਲੈ ਕੇ ਇੰਥਾਂ ਮਾਂ ਤੇ ਐ ਤੇ ਸੀਟ ਪੈਸੇ ਕੋਈ ਨਹੀਂ ਆਈ ਤੇ ਪਰ ਆ ਹੁਣ ਜੀ ਮੁਖਸਰ ਸਾਹਿਬ ਤੇ ਮੌਕੇ ਦੇ ਉੱਤੇ ਮਾਗੀ ਮੇਲੇ ਤੇ ਵੱਡਾ ਇਕੱਠ ਵੀ ਕਰਤਾ। ਚਾਹੇ ਪਹਿਲੇ ਸੇ ਕੀਤਾ ਤੇ ਉਹਦਾ ਵੀ ਸੇਰਾ ਕਹਿੰਦੇ ਜੀ ਸਾਨੂੰ ਜਾਖੜ ਨੂੰ ਜਾਂਦਾ ਕਿ ਉਹਨਾਂ ਨੇ ਮਾਲਵੇਚ ਜਿਵੇਂ ਬਾਗਡੋਰ ਸੰਭਾਲੀ ਹੈ ਤੇ ਮਾਲਵਾ ਪੰਜਾਬ ਦੇ ਵਿੱਚ ਇਸ ਕਦਰ ਰਹਿਮ ਹੈ ਕਿ ਉਹ ਸਭ ਤੋਂ ਵੱਧ ਸੀਤਾ ਮਾਲਵੇਚ ਨੇ ਇਸ ਲਈ ਕਹਿੰਦੇ ਕਿ ਸਾਨੂੰ ਜਾਖੜ ਬਡਾਲੀ ਡਰ ਹੈ ਤੇ ਉਹਨੂੰ ਹਟਾਉਣਾ ਸੰਭਵ ਨਹੀਂ ਹੈ ਪਰ ਜਾਖੜ ਉਹਨਾਂ ਦਾ ਅਸਤੀਫਾ ਦਿੱਤਾ ਸੀ ਚੋਣਾਂ ਦੀ ਹਾਰ ਦਾ ਜ਼ਿੰਮੇਵਾਰੀ ਲੈਂਦੇ ਆ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਸੀ ਤੇ ਕਾਰਨ ਸਾਰਿਆਂ ਨੂੰ ਪਤਾ ਕਿ ਉਹ ਮਸਲਾ ਨਹੀਂ ਸੀ ਮਸਲਾ ਸੀ ਖੁੱਲੇ ਹੱਥ ਮਸਲਾ ਸੀ ਦਿੱਲੀ ਦੀ ਦਰਖਲੰਦਾ ਜੀ ਮਸਲਾ ਸੀ ਪੰਜਾਬ ਨੂੰ ਪੰਜਾਬ ਦੇ ਤਰੀਕੇ ਨਾਲ ਟੈਕਲ ਨਾ ਕਰਨ ਦਾ ਪਰ ਹੁਣ ਲੱਗ ਰਿਹਾ ਕਿ ਜਿਵੇਂ-ਜਿਵੇਂ ਸਮਾਂ ਬੀਤਿਆ ਉਸ ਨੇ ਜਾਖੜ ਉਹਦੇ ਵਿੱਚ ਐਡਜਸਟ ਹੋ ਗਏ ਨੇ ਤੇ ਐਡਜਸਟਮੈਂਟ ਤਾਂ ਹੁੰਦਾ ਜਾ ਮਾਗੀ ਮੇਲੇੜੀ ਉਸ ਕਾਨਫਰੰਸ ਤੋਂ ਲੱਗਾ ਜਿੱਥੇ ਕਹਿੰਦੇ ਨੇ ਵੰਡ ਬਰਾਬਰ ਘਟਾਂਗੇ ਭੱਜਦੇ ਨੂੰ ਵੰਡ ਬਰਾਬਰ ਨਹੀਂ ਕਹਿੰਦੇ ਚਲੋ ਫਿਰ ਕਹਿੰਦੇ ਦੇਖਦੇ ਹਾਂ ਸੋ ਇਸ ਲਈ ਉਹ ਤੋਂ ਹੀ ਅੰਦਾਜ਼ਾ ਲਾਇਆ ਜਾ ਰਿਹਾ ਕਿ ਹੁਣ ਸਿੰਘ ਜਾਖੜ ਪਿੱਛੇ ਹਟਣ ਵਾਲੇ ਨਹੀਂ ਪਰ ਕੀ ਭਾਰਤੀ ਜਨਤਾ ਪਾਰਟੀ ਨਵਾਂ ਰਾਸ਼ਟਰੀ ਪ੍ਰਧਾਨਾਉਣ ਤੋਂ ਬਾਅਦ ਕੁਝ ਪੰਜਾਬ ਚ ਨਮਤ ਜਰ ਬਾਰੇ ਸੋਚ ਰਹੀ ਹੈ ਜੇ ਨਹੀਂ ਵੀ ਸੋਚ ਰਹੀ ਤਾਂ ਕਾਰਜਕਾਲ ਦੇ ਹਵਾਲੇ ਨਾਲ 3 ਸਾਲ ਦਾ ਜੇ ਕਾਰਜਕਾਲ ਹੁੰਦਾ ਤਾਂ ਕਹਿੰਦੇ ਜੀ 226 ਦੇ ਵਿੱਚ ਮੁੱਕ ਜਾਣਾ ਕਾਰਜਕਾਲ ਤਾਂ ਫਿਰ ਕੀ ਕਰਨਾ 223 ਦੇ ਵਿੱਚ ਉਸਨੂੰ ਜਾਖੜ ਪ੍ਰਧਾਨ ਬਣੇ ਸੀ ਪੰਜਾਬੀ ਜੀਪੀ ਦੇ 226 ਦੇ ਵਿੱਚ ਜੁਲਾਈ 226 ਚ ਮੁੱਕ ਜਾਣਾ ਪਰ ਸਹੀ ਚੋਣਾਂ ਨੇ ਜੇ ਤਾਂ ਪ੍ਰਧਾਨ ਬਦਲਣਾ ਹੈ ਭਾਰਤੀ ਜਨਤਾ ਪਾਰਟੀ ਨੇ ਕਰਤਾ ਹੁੰਦੇ ਚੰਨ ਦਿਨਾਂ ਦੇ ਵਿੱਚ ਨਜ਼ਾਰਾ ਤੁਸੀਂ ਦੇਖੋਗੇ ਜੇ ਨਹੀਂ ਬਦਲਣਾ ਹੋਇਆ ਫਿਰ 2023 ਦਾ ਤੇ 2026 ਦਾ ਕਾਰਜਕਾਲ ਲੰਘ ਵੀ ਜਾਵੇ 2026 ਜਲਾਈ ਵੀ ਆ ਜਾਵੇ ਫਿਰ ਨਹੀਂ ਛੇੜੂਗੇ ਕਿਉਂਕਿ ਫਿਰ ਚੋਣਾਂ ਮੁਰੇ ਹੋਣਗੀਆਂ ਇਸ ਲਈ ਇਹ ਹੋਣਾ ਹੈ ਤਾਂ ਹੀ ਇੱਕ ਦੋ ਮਹੀਨੇ ਦੇ ਅੰਦਰ ਅੰਦਰ ਕਾਰਵਾਈ ਹੋ ਸਕਦੀ ਹੈ ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਨੁਕਤੇ ਤੇ ਗੱਲ ਕਰ ਰਹੀ ਆ ਕਿ ਕੀ ਪੰਜਾਬ ਦੇ ਵਿੱਚ ਕਿਸੇ ਸਿੱਖ ਚਿਹਰੇ ਨੂੰ ਪਾਰਟੀ ਦਾ ਪ੍ਰਧਾਨ ਬਣਾਇਆ ਜਾਵੇ ਸਿੱਕੇਾਰੇ ਜੋ ਵੀ ਉਹ ਕਹਿੰਦੇ ਦੁਬੇ ਦਾ ਚਾ ਕਿ ਕੀ ਜੱਟ ਸਿੱਖ ਚੇਹਰਾ ਹੀ ਹੋਵੇ ਕੀ ਉਹਦੇ ਨਾਲ ਜੱਟਾਂ ਦੀ ਵੋਟਾਂ ਆ ਜਾਣਗੀਆਂ ਜਾਂ ਐਸ்சி ਵੀਸੀ ਭਾਈਚਾਰੇ ਜੋ ਕੋਈ ਚਿਹਰਾ ਲਾ ਲੀਏ ਫਿਰ ਕਹਿੰਦੇ ਪੈਰਲਲਿਕ ਨੁਕਤੇ ਤੇ ਹੋਰ ਮੰਥਨ ਚੱਲ ਰਿਹਾ ਉਹ ਮੰਥਨ ਹੈ ਕਿ ਸਿੰਘ ਜਾਖੜ ਦੀ ਪ੍ਰਧਾਨਗੀ ਨੂੰ ਨਾ ਛੇੜੋ ਅਸ਼wini ਸ਼ਰਮਾ ਆਪਾਂ ਆਪਣੇ ਕੈਡਰ ਵਾਲਾ ਇੱਕ ਪੁਰਾਣਾ ਬੰਦਾ ਲਾ ਲਿਆ ਆਪਾਂ ਮਾਝਾ ਮਾਲਵਾ ਦੋਆਬਾ ਇਦਾਂ ਮੰਡਲੋ ਜੁਣ ਉੱਥੇ ਤਿੰਨ ਬੰਦੇ ਐਡਜਸਟ ਕਰ ਦੋ ਨਾ ਚ ਤਿੰਨਾਂ ਚੋਂ ਦੋ ਜਾਂ ਤਿੰਨ ਸਿਕਚੇਰੀਆਂ ਚੁਲਾ ਦੋ ਤਿੰਨੇ ਸਿਕਚੇਰੀ ਲਾ ਦੋ ਇੱਕ ਐਸੀਬੀਸੀ ਭਾਈਚਾਰ ਚੁਲਾ ਦੋ ਦੋ ਜੱਟ ਸਿਕਚੇ ਚੁਲਾ ਦੋ ਇਦਾਂ ਦੇ ਨੁਕਤੇ ਤੇ ਵੀ ਗੱਲ ਚੱਲ ਰਹੀ ਹੈ ਕਿਉਂਕਿ ਇਹ ਪਹਿਲੂ ਬਹੁਤ ਹੈ ਬੀਜੇਪੀ ਦੇ ਅੰਦਰ ਕਿ ਕੀ ਆਪਾਂ ਨਮਾ ਪ੍ਰਧਾਨ ਲੱਭੀਏ ਉਹ ਇਸ ਲਈ ਲੱਭੀਏ ਕਿ ਅੱਜ ਜਿਹੜਾ ਪ੍ਰਧਾਨ ਸਨ ਜਾਖੜ ਦੇ ਰੂਪ ਚ ਹੈਗਾ ਤੇ ਨਾਲ ਕਾਰਜਕਾਰੀ ਪ੍ਰਧਾਨ ਜਿਹੜਾ ਅਸ਼wini ਸ਼ਰਮਾ ਹੈਗਾ ਉਹ ਦੋਵੇਂ ਹਿੰਦੂ ਚਿਹਰੇ ਨੇ ਪੰਜਾਬ ਦੇ ਲੀਡਰ ਬਟ ਗਿਣਤੀ ਚ ਜੱਟ ਸਿੱਖ 체ਰੇ ਵੀ ਅਕਾਲੀਆਂ ਚੋਂ ਵੀ ਨਿਕਲ ਕੇ ਕਾਂਗਰਸੀਆਂ ਚੋਂ ਵੀ ਨਿਕਲ ਕੇ ਹੋਰ ਵੱਖ-ਵੱਖ ਵਰਗਾਂ ਚੋਂ ਵੀ ਲੀਡਰ ਲਗਾਤਾਰ ਬੀਜੇਪੀ 'ਚ ਜਾ ਰਹੇ ਨੇ ਗਿਣਤੀ ਖੁੱਬ ਵਧ ਰਹੀ ਹੈ ਪਰ ਕਿ ਇਸ ਨੁਕਤੇ ਤੇ ਬੀਜੇਪੀ ਹੁਣ ਕੰਮ ਕਰ ਰਹੀ ਹੈ ਕਿ ਕਰੀਏ ਤਾਂ ਕਰੀਏ ਇੰਜ ਕਰੀਏ ਕਿ ਆਪਾਂ ਇੱਕ ਜੱਟ ਸਿੱਖ 체ਰਾ ਤੇ ਇੱਕ ਹਿੰਦੂ 체ਰਾ ਰੱਖੀ ਫਿਰ ਉਹ ਚਸੀਂ ਜਾਖੜ ਤੋੜ ਲਈਏ ਪਰ ਸਿਰ ਜਾਖੜ ਸੰਗਠਨ ਪੱਖੋਂ ਅਪਰੋਚ ਪੱਖੋਂ 체ਰੇ ਪੱਖੋਂ ਪਹਿਚਾਨ ਪੱਖੋਂ ਪੰਜਾਬ ਦੇ ਮਸਲਿਆਂ 'ਚ ਸਮਝ ਪੱਖੋਂ ਅਸ਼wini ਸ਼ਰਮਾ ਤੋਂ ਕਈ ਗੁਣਾ ਕੇ ਨੇ ਪਰ ਭਾਜਪਾ ਆਪਣੇ ਪੁਰਾਣੇ ਕੈਡਰ ਨੂੰ ਪੱਕੇ ਕੈਡਰ ਨੂੰ ਸੰਗੀ ਕੈਡਰ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ ਟਕਰਾ ਕਿੱਥੇ ਖੜਾ ਟਕਰਾ ਖੜਾ ਹੈ ਕਿ ਕਪਟਨਵਿੰਦਰ ਕਹਿੰਦਾ ਵੀ ਗੱਠਜੋੜ ਤੋਂ ਬਿਨਾਂ ਤਾਂ ਨਹੀਂ ਸਰਕਾਰ ਬਣਦੀ ਭੁੱਲ ਜਵੇ ਭਾਜਪਾ ਸਿਲਜਾ ਖੜੇ ਇਸ ਗੱਲ ਦੀ ਕਈ ਥਾਂ ਤੋਂ ਪਹਿਲ ਨਹੀਂ ਕਰ ਚੁੱਕੇ ਨੇ ਅਕਾਲੀ ਦਲ ਦੇ ਕਈ ਲੀਡਰ ਕਾਲੇ ਨੇ ਪਰ ਪੁਰਾਣੇ ਬੀਜੇਪੀ ਦੇ ਲੀਡਰ ਜਿਹੜੇ ਅਕਾਲੀ ਬੀਜੇਪੀ ਸਰਕਾਰ ਚ ਕੰਮ ਕਰ ਚੁੱਕੇ ਨੇ ਅਕਾਲੀ ਦਲ ਦੇ ਨਾਲ ਮਿਲ ਕੇ ਲੰਮਾ ਸਮਾਂ ਕੰਮ ਕਰਦੇ ਰਹੇ ਨੇ ਉਹ ਹੁਣ ਜਾਣ ਲਈ ਤਿਆਰ ਨੇ ਪਰ ਕੀ ਉਹਨਾਂ ਦੀ ਚੱਲੂਗੀ ਕੀ ਉਹਨਾਂ ਨੂੰ ਪੁੱਛਿਆ ਜਾਊਗਾ ਜੇ ਫਰਮਾਨ ਉੱਪਰੋਂ ਆਉਣਾ ਹੋਇਆ ਉਹ ਤਾਂ ਇਹ ਲੀਡਰਸ਼ਿਪ ਤਾਂ ਚਾਹੁੰਦੀ ਸੀ ਜਖੜ ਦਾ ਅਸਤੀਫਾ ਮਨਜ਼ੂਰ ਹੋ ਜਾਵੇ ਨਹੀਂ ਕੀਤਾ ਨਾ ਅਖਲੇ ਨੇ ਸੋ ਹਉ ਜੀ ਜੇ ਪੀ ਨੱਡਾ ਨੇ ਅਸਤੀਫਾ ਮਨਜ਼ੂਰ ਨਹੀਂ ਕੀਤਾ ਆ ਜੀ ਨਵੇਂ ਪ੍ਰਧਾਨ ਆ ਗਏ ਨਵੀਨ ਜੀ ਇਹ ਬਦਲ ਦੇਣਗੇ ਜਾਂ ਖੜ ਕੋ ਨਹੀਂ ਪਰਾਵਾ ਨਾ ਪਹਿਲੇ ਦੀ ਹਿੰਮਤ ਸੀ ਕਿਉਂ ਮਨਜ਼ੂਰ ਨਾ ਮਨਜ਼ੂਰ ਕਰਦਾ ਨਾ ਨਵੇਂ ਦੀ ਹਿੰਮਤ ਹੈ ਬਦਲਣਾ ਕਿ ਨਹੀਂ ਬਦਲਣਾ ਫੈਸਲਾ ਤਾਂ ਉਹਨਾਂ ਦੇ ਮਾਲਕ ਕਰਨਗੇ ਜਿਹੜੇ ਬਾਹਰ ਤੋਂ ਫੋੜ ਫੜ ਕੇ ਪਿੱਛੇ ਕਰ ਲੈਂਦੇ ਨੇ ਪਹਿਲੇ ਨੂੰ ਵੀ ਤੇ ਨਵੇਂ ਨੂੰ ਵੀ ਇਸ ਲਈ ਫੈਸਲਾ ਤਾਂ ਉਹਨਾਂ ਨੇ ਕਰਨਾ ਪਰ ਇਹ ਫੈਸਲਾ ਹੋਣ ਜਾ ਰਿਹਾ ਹੈ ਕਿ ਇਸ ਵਾਰ ਮਟ ਸੋ ਇਸ ਲਈ ਪੰਜਾਬ ਬੀਜੇਪੀ ਚ ਇੱਕ ਨਵੀਂ ਖਲਬਲੀ ਹੈ ਕਿ ਕੀ ਜਾਖੜ ਨੂੰ ਬਦਲਣ ਦੀ ਤਿਆਰੀ ਹੋ ਗਈ ਹੈ ਚਲੋ ਦੇਖਦੇ ਹਾਂ ਜੀ ਜਦੋਂ ਇਹ ਇੱਕ ਵੈਦਵਲ ਪਤਾ ਜਾਊਗਾ ਤਾਂ ਦੇਖਦੇ ਹਾਂ ਹਾਂ ਭਾਰਤ ਦੇ ਲਈ ਅੱਜ ਇੱਕ ਅਹਿਮ ਦਿਨ ਜ਼ਰੂਰ ਹੈਗਾ ਉਹ ਦਿਨ ਬੜੇ ਵੱਖਰੇ ਤਰੀਕੇ ਨਾਲ ਜੇ ਆਪਾਂ ਦੇਖੀਏ ਤਾਂ ਕਹਿੰਦੇ ਜੀ ਉਹ ਦਿਨ ਇਸ ਲਈ ਅਹਿਮ ਹੈ ਕਿ ਅੱਜ ਭਾਰਤ ਤੇ ਯੂਰੋਪੀਅਨ ਯੂਨੀਅਨ ਦੇ ਵਿਚਾਲੇ ਇੱਕ ਸਮਝੌਤਾ ਹੋਇਆ ਤੇ ਇਸ ਸਮਝੌਤੇ ਦੇ ਨਾਲ ਬਹੁਤ ਕੁਝ ਬਦਲ ਜਾਣਾ ਪਹਿਲੂ ਇਹ ਹੈ ਕਿ ਯੂਰੋਪੀਅਨ ਸੰਘ ਦੇ ਕਾਉਂਸਲ ਦੇ ਮੁਖੀ ਭਾਰਤ ਦੇ ਵਿੱਚ ਗੰਧਤਰ ਦੇ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਸੀ ਤੇ ਉਸ ਸਮਾਗਮ ਦੀ ਬੇਸ਼ੱਕ ਝੰਡਾ ਲਹਿਰਾਉਣ ਦੀ ਰਸਮ ਰਾਸ਼ਟਰਪਤੀ ਵੱਲੋਂ ਕੀਤੀ ਗਈ ਪਰ ਜਿਵੇਂ ਸਮਾਗਮ 'ਚ ਖੜੇ ਹੋ ਕੇ ਉਹਨਾਂ ਦੋਹੇ ਮਹਿਮਾਨਾਂ ਨੂੰ ਜਾਣਕਾਰੀ ਦੇ ਰਹੀ ਸੀ ਨਰੇਂਦਰ ਮੋਦੀ ਉਸ ਤੋਂ ਇਹ ਸੰਕੇਤ ਸੀ ਕਿ ਦੁਨੀਆ ਪਰ ਨੂੰ ਦੱਸਣ ਦੀ ਇਹ ਕੋਸ਼ਿਸ਼ ਸੀ ਕਿ ਦੇਖੋ ਤੇ ਇਸ ਦੇ ਵਿੱਚ ਤਾਕਤ ਚਿਹਰਾ ਹੈ ਨਾ ਮਹੀਂ ਆ ਸੋ ਉਹ ਕੀ ਇਹਦੇ ਰਾਹੀਂ 트럼ਪ ਨੂੰ ਕੋਈ ਜਵਾਬ ਦੇਣ ਦੀ ਕੋਸ਼ਿਸ਼ ਹੈ ਕਿ ਕੋਈ ਵੱਖਰੇ ਚੈਨਲ ਤੇ ਰਾਹੀਂ ਵੱਖਰੇ ਤਰੀਕੇ ਨਾਲ ਇਹ 트럼ਪ ਦੇ ਟੈਰਿਫ ਦਾ ਜਵਾਬ ਹੈ ਕਿਉਂਕਿ ਕੱਲ ਉਹਨਾਂ ਨੂੰ ਜਿਸ ਤਰੀਕੇ ਨਾਲ ਮੂਹਰੇ ਰੱਖ ਕੇ ਨਰਿੰਦਰ ਮੋਦੀ ਨੇ ਸਾਰੇ ਪਰੇਡ ਦੇ ਵਿੱਚ ਅਟਰੈਕਸ਼ਨ ਦਾ ਕੇਂਦਰ ਬਣਾਈ ਰੱਖਿਆ ਨਾਲ ਖੜੇ ਰੱਖ ਕੇ ਉੱਥੇ ਹੀ ਅੱਜ ਜਿਹੜੇ ਸਮਝੌਤੇ ਹੋਏ ਨੇ ਕਿ ਉਹ ਇਸ ਗੱਲ ਦਾ ਸੰਕੇਤ ਕਰਦੇ ਨੇ ਆਪਾਂ ਇਹ ਗੱਲ ਕਿਉਂ ਕਰ ਰਹੇ ਹਾਂ ਬਿਲਕੁਲ ਜੀ ਕਹਿੰਦੇ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਯੂਰਪੀਅਨ ਯੂਨੀਅਨ ਮੁਕਤ ਵਪਾਰ ਸਮਝੌਤੇ ਸਿਰੇ ਚੜ ਗਿਆ ਇਹ ਜਾਣਕਾਰੀ ਸਾਂਝੀ ਕੀਤੀ ਉਹਨਾਂ ਨੇ ਕਿ ਵਿਸ਼ਵ ਭਰ ਦੀਆਂ ਨਜ਼ਰਾਂ ਇਹ ਸਮਝੌਤੇ ਤੇ ਟੀਕੀਆਂ ਹੋ ਜਾਂ ਸਨ ਬੀਬੀਸੀ ਦੀ ਰਿਪੋਰਟ ਅਨੁਸਾਰ ਭਾਰਤ ਤੇ ਯੂਰਪੀਅਨ ਯੂਨੀਅਨ ਦੇ ਕਰੀਬ 2 ਦਹਾਕਿਆਂ ਦੀ ਗੱਲਬਾਤ ਤੋਂ ਬਾਅਦ ਇਹ ਅਹਿਮ ਵਪਾਰਕ ਸਮਝੌਤਾ ਸਿਰੇ ਚੜਿਆ ਮਤਲਬ 20 ਸਾਲਾਂ ਦੀ ਇਹ ਪ੍ਰਕਿਰਿਆ ਸੀ ਜਿਹੜੀ ਅੱਜ ਮੁਕੰਮਲ ਹੋਈ ਹੈ ਇਸ ਸਮਝੌਤੇ ਤਹਿਤ ਯੂਰਪ ਤੋਂ ਆਉਣ ਵਾਲੀਆਂ ਸ਼ਰਾਬ ਤੇ ਲਗਜ਼ਰੀ ਗੱਡੀਆਂ ਉੱਤੇ ਟੈਕਸ ਜਾਂ ਤਾਂ ਖਤਮ ਹੋ ਜਾਏਗਾ ਜਾਂ ਬਹੁਤ ਘਟ ਜਾਵੇਗਾ ਬੀਬੀ ਬੀਐਮਬੀ ਡਬਲਯੂ ਵਰਗੀਆਂ ਗੱਡੀਆਂ ਉਜਾਂ ਲਗਜ਼ਰੀ ਸ਼ਰਾਬ ਹੈ ਨਾ ਵਾਈਨ ਟਾਈਪ ਵਰਗੀਆਂ ਉਹਨਾਂ ਦੇ ਉੱਤੇ ਕਹਿੰਦੇ ਜਿਹੜਾ ਬਹੁਤ ਮਹਗਾ ਜਿਵੇਂ ਲਗਜ਼ਰੀ ਗੱਡੀਆਂ ਦੇ ਉੱਤੇ ਮੈਂ ਕਿਹਾ 110% ਤੱਕ ਲਗਭਗ ਟੈਕਸ ਸੀ ਜਿਹੜਾ ਘਟ ਕੇ 10% ਰਹਿ ਜਾਣਾ ਇਸ ਨਾਲ ਕਹਿੰਦੇ ਗੱਡੀਆਂ ਸਸਤੀਆਂ ਹੋ ਜਾਣਗੀਆਂ ਭਾਰਤ ਦੇ ਵਿੱਚ ਮੋਦੀ ਨੇ ਇਸ ਨੂੰ ਇਤਿਹਾਸਕ ਮੀਲ ਪੱਥਰ ਦੱਸਿਆ ਦੁਨੀਆ ਦੀਆਂ ਸਭ ਤੋਂ ਵੱਡੀਆਂ ਅਰਥਵਿਵਸਤਾ ਵਿਚਕਾਰ ਸਹਿਯੋਗ ਦਾ ਇਹ ਸ਼ਕਤੀਸ਼ਾਲੀ ਪ੍ਰਤੀਕ ਹੈ ਪ੍ਰਧਾਨ ਮੰਤਰੀ ਨੇ ਇੰਡੀਆ એનર્ਜੀ ਵੀਕ ਦੇ ਚੌਥੇ ਐਡੀਸ਼ਨ ਵਿੱਚ ਆਪਣੇ ਉਗਾਠਨੀ ਭਾਸ਼ਣ ਚ ਕਿਹਾ ਕਿ ਇਹ ਤੇ ਹਸਕਾ ਸਮਝੌਤੇ ਦੇ ਨਾਲ 140 ਕਰੋੜ ਨਾਗਰਿਕਾਂ ਦੇ ਨਾਲ ਨਾਲ ਯੂਰਪ ਦੇ ਵਿੱਚ ਲੱਖਾਂ ਲੋਕਾਂ ਦੇ ਲਈ ਹੈ ਵਿਸ਼ਾਲ ਮੌਕਾ ਖੁੱਲ ਜਾਏਗਾ ਸੋ ਜੀ ਇਹ ਉਹਨਾਂ ਦਾ ਦਾਅਵਾ ਹੈ ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜਿਵੇਂ ਇੰਪੋਰਟੈਂਟ ਲਗਜ਼ਰੀ ਕਾਰਾਂ ਨੇ ਉਹਨਾਂ ਦੇ ਟੈਰਫ 110 ਤੋਂ ਘਟ ਕੇ 10% ਤੱਕ ਰਹਿ ਜਾਣਾ ਪ੍ਰੀਮੀਅਰ ਜਿਹੜੀ ਲਗਜ਼ਰੀ ਸ਼ਰਾਬ ਹੈ ਉਹਦੇ ਤੇ 150% ਤੋਂ ਘਟ ਕੇ ਟੈਕਸ ਮਾਤਰਾ 20% ਦੀ ਰਹਿ ਜਾਣਾ ਸੋ ਇਹਦੇ ਨਾਲ ਇਹ ਚੀਜ਼ਾਂ ਜਿਹੜੀਆਂ ਸਸਤੀਆਂ ਹੁੰਦੀਆਂ ਨੇ ਜਾ ਜਿੱਥੇ ਬਾਜ਼ਾਰ ਵਧਣਾ ਹੈ ਕਾਰੋਬਾਰ ਵਧਣਾ ਹੈ ਉਥੇ ਯੂਰਪ ਨਾਲ ਸਮਝੌਤਾ ਕਰਕੇ ਅਗਾ ਵਧ ਕੇ ਕਿ 트럼ਪ ਦਾ ਕੋਈ ਬਦਲ ਲੱਭ ਲਿਆ ਗਿਆ ਕੋਈ ਰਾਹ ਲੱਭ ਲਿਆ ਗਿਆ ਇਹ ਵੀ ਸਵਾਲ ਨਾਲ ਆਖ ਰੋਤਾ ਸੋ ਦੇਖਦੇ ਆਂ ਜੀ ਇਹਦੇ ਰਹੀ ਕਿ ਅੰਤਰਰਾਸ਼ਟਰੀ ਪੱਧਰ ਤੇ ਸੰਕੇਤ ਬਣਦੇ ਨੇ ਪਰ ਅੱਜ ਦੀ ਖਬਰ ਹੈ ਧਿਆਨ ਮੰਗਦੀ ਸੀ ਇਸ ਪੱਖੋਂ ਚਰਚਾ ਵੀ ਜ਼ਰੂਰੀ ਸੀ ਬਹੁਤ ਬਹੁਤ ਸ਼ੁਕਰੀਆ